ਸੁਖਬੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਅ, ਮਾਨ ਸਾਹਿਬ ਤੁਹਾਡੇ ਨਾਲ ਰਲੇ ਨੇ?
ਦੇਖੋ, ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ। ਮੈਨੂੰ ਬੜੀ ਖੁਸ਼ੀ ਹੈ, ਪਰਸਨਲੀ ਵੀ ਖੁਸ਼ੀ ਹੈ ਤੇ ਅਕਾਲੀ ਦਲ ਨੂੰ ਵੀ ਬਹੁਤ ਵੱਡੀ ਤਾਕਤ ਮਿਲੀ ਹੈ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ੍ਹ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛ- ਛੱਡ ਕੇ ਗਏ ਸੀ ਅਕਾਲੀ ਦਲ, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕਰ ਕੀਤੀ ਹੈ। ਤੇ ਮੈਂ ਚਾਹ ਚਾਹੁੰਦਾ ਕਿ ਸਾਰੇ ਪੰਜਾਬ ਵਿੱਚ ਅਕਾਲੀ ਦਲ ਹੀ ਪੰਜਾਬ ਦੀ ਪਾਰਟੀ ਹੈ ਤੇ ਅਕਾਲੀ ਦਲ ਨੂੰ ਤਗੜਾ ਕਰੀਏ। ਸਾਰੇ ਜੋ ਆਪਣੇ ਰੁੱਸ ਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ, ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ, ਉਹ ਵਾਪਸ ਅਕਾਲੀ ਦਲ ਵਿੱਚ ਆਉਣ।
ਜਿਸ ਤਰ੍ਹਾਂ ਹਾਲਾਤ ਬਦਲ ਬਦਲ ਰਹੇ ਨੇ, ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ ਬੀਜੇਪੀ ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਹਲੇ ਹਲੇ ਤਾਂ ਅਕਾਲੀ ਦਲ ਸਭ ਤੋਂ ਵੱਡੀ ਸਾਡੇ ਵਾਸਤੇ ਲੜ- ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਕੀਤਾ ਇਹਨਾਂ ਨੇ ਝਾੜੂ ਵਾਲੇ ਨੇ, ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ। ਹਾਈ ਕੋਰਟ ਨੇ ਹਾਈ ਕੋਰਟ ਨੇ ਇਕੱਲਾ ਇੱਕ ਮਹੀਨੇ ਵਾਸਤੇ ਸਟੇ ਦਿੱਤਾ ਹੈ, ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ।
ਸੁਖਬੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਅ, ਮਾਨ ਸਾਹਿਬ ਤੁਹਾਡੇ ਨਾਲ ਰਲੇ ਨੇ?
ਦੇਖੋ, ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ। ਮੈਨੂੰ ਬੜੀ ਖੁਸ਼ੀ ਹੈ, ਪਰਸਨਲੀ ਵੀ ਖੁਸ਼ੀ ਹੈ ਤੇ ਅਕਾਲੀ ਦਲ ਨੂੰ ਵੀ ਬਹੁਤ ਵੱਡੀ ਤਾਕਤ ਮਿਲੀ ਹੈ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ੍ਹ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛ- ਛੱਡ ਕੇ ਗਏ ਸੀ ਅਕਾਲੀ ਦਲ, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕਰ ਕੀਤੀ ਹੈ। ਤੇ ਮੈਂ ਚਾਹ ਚਾਹੁੰਦਾ ਕਿ ਸਾਰੇ ਪੰਜਾਬ ਵਿੱਚ ਅਕਾਲੀ ਦਲ ਹੀ ਪੰਜਾਬ ਦੀ ਪਾਰਟੀ ਹੈ ਤੇ ਅਕਾਲੀ ਦਲ ਨੂੰ ਤਗੜਾ ਕਰੀਏ। ਸਾਰੇ ਜੋ ਆਪਣੇ ਰੁੱਸ ਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ, ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ, ਉਹ ਵਾਪਸ ਅਕਾਲੀ ਦਲ ਵਿੱਚ ਆਉਣ।
ਜਿਸ ਤਰ੍ਹਾਂ ਹਾਲਾਤ ਬਦਲ ਬਦਲ ਰਹੇ ਨੇ, ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ ਬੀਜੇਪੀ ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਹਲੇ ਹਲੇ ਤਾਂ ਅਕਾਲੀ ਦਲ ਸਭ ਤੋਂ ਵੱਡੀ ਸਾਡੇ ਵਾਸਤੇ ਲੜ- ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਕੀਤਾ ਇਹਨਾਂ ਨੇ ਝਾੜੂ ਵਾਲੇ ਨੇ, ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ। ਹਾਈ ਕੋਰਟ ਨੇ ਹਾਈ ਕੋਰਟ ਨੇ ਇਕੱਲਾ ਇੱਕ ਮਹੀਨੇ ਵਾਸਤੇ ਸਟੇ ਦਿੱਤਾ ਹੈ, ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ।
ਸੁਖਬੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਅ, ਮਾਨ ਸਾਹਿਬ ਤੁਹਾਡੇ ਨਾਲ ਰਲੇ ਨੇ?
ਦੇਖੋ, ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ। ਮੈਨੂੰ ਬੜੀ ਖੁਸ਼ੀ ਹੈ, ਪਰਸਨਲੀ ਵੀ ਖੁਸ਼ੀ ਹੈ ਤੇ ਅਕਾਲੀ ਦਲ ਨੂੰ ਵੀ ਬਹੁਤ ਵੱਡੀ ਤਾਕਤ ਮਿਲੀ ਹੈ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ੍ਹ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛ- ਛੱਡ ਕੇ ਗਏ ਸੀ ਅਕਾਲੀ ਦਲ, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕਰ ਕੀਤੀ ਹੈ ਤੇ ਮੈਂ ਚਾਹ ਚਾਹੁੰਦਾ ਕਿ ਸਾਰੇ ਪੰਜਾਬ ਵਿੱਚ ਅਕਾਲੀ ਦਲ ਹੀ ਪੰਜਾਬ ਦੀ ਪਾਰਟੀ ਹੈ ਤੇ ਅਕਾਲੀ ਦਲ ਨੂੰ ਤਗੜਾ ਕਰੀਏ। ਸਾਰੇ ਜੋ ਆਪਣੇ ਰੁੱਸ ਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ, ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ, ਉਹ ਵਾਪਸ ਅਕਾਲੀ ਦਲ ਵਿੱਚ ਆਉਣ।
ਜਿਸ ਤਰ੍ਹਾਂ ਹਾਲਾਤ ਬਦਲ ਬਦਲ ਰਹੇ ਨੇ, ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ ਬੀਜੇਪੀ ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਹਲੇ ਹਲੇ ਤਾਂ ਅਕਾਲੀ ਦਲ ਸਭ ਤੋਂ ਵੱਡੀ ਸਾਡੇ ਵਾਸਤੇ ਲੜ- ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਕੀਤਾ ਇਹਨਾਂ ਨੇ ਝਾੜੂ ਵਾਲੇ ਨੇ, ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ।
ਵੀਹ ਅਗਸਤ ਨੂੰ, ਵੀਹ ਅਗਸਤ ਨੂੰ।
ਹਾਈ ਕੋਰਟ ਨੇ ਹਾਈ ਕੋਰਟ ਨੇ ਇਕੱਲਾ ਇੱਕ ਮਹੀਨੇ ਵਾਸਤੇ ਸਟੇ ਦਿੱਤਾ ਹੈ, ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ।
ਹਰਜੋਤ ਸਿੰਘ ਬੈਂਸ ਨੂੰ ਜਿਹੜੀ ਇਹ
ਨਹੀਂ ਬੋਲਦੇ, ਨਹੀਂ ਬੋਲਦੇ।